ਜਿਹੜੀ ਚੈਕਿੰਗ ਹੋਣੀ ਚਾਹੀਦੀ ਸੀ, ਜਿਹੜੀ ਕਿ ਰਾਤ ਦੇ ਟਾਈਮ ਹੋਣੀ ਚਾਹੀਦੀ ਸੀ, ਸੁੱਤੇ ਤਾਂ 2, 2:30, 3 ਦੇ ਵਿੱਚ। ਇਹ ਆਏ ਉਸ ਟਾਈਮ ਆ ਜਿਸ ਟਾਈਮ ਬੰਦੇ ਉੱਠ ਕੇ ਨਿਕਲ ਜਾਂਦੇ ਆ। ਜਿਹੜਾ ਕਿ ਨਸ਼ਾ ਵਿਕਦਾ ਹੈ ਨਾ, ਉਹਦੇ ਕਾਰਨ ਚੰਗੇ ਵੀ ਬਦਨਾਮ ਹੋ ਰਹੇ ਆ ਜੀ।
ਜੀ।
ਔਰ ਚੰਦ ਬੰਦੇ ਆ ਜਿਨ੍ਹਾਂ ਨੇ ਨਸ਼ਾ ਇੱਥੇ ਵੇਚਦੇ ਆ। ਡਾਕਟਰ ਅੰਬੇਡਕਰ ਕਲੋਨੀ ਹੈ ਜੀ, ਇਹਨੂੰ ਇੱਕ ਬੜਾ ਇਹ ਮਹਾਨ ਪੁਰਸ਼ ਦੇ ਨਾਮ 'ਤੇ ਕਲੋਨੀ ਬਣੀ ਹੈ, ਜਿਹਨੂੰ ਅਸੀਂ ਬਹੁਤ ਖਰਾਬ ਕੀਤਾ ਹੋਇਆ ਵਾ, ਸਾਡੇ ਹੀ ਬੰਦਿਆਂ ਨੇ ਖਰਾਬ ਕੀਤਾ ਹੋਇਆ। ਇੱਥੇ ਜਿਹੜਾ ਕਿ ਨਸ਼ਾ ਵਿਕਦਾ ਹੈ ਨਾ, ਉਹਦੇ ਕਾਰਨ ਚੰਗੇ ਵੀ ਬਦਨਾਮ ਹੋ ਰਹੇ ਆ ਜੀ।
ਜੀ।
ਔਰ ਚੰਦ ਬੰਦੇ ਆ ਜਿਨ੍ਹਾਂ ਨੇ ਨਸ਼ਾ ਇੱਥੇ ਵੇਚਦੇ ਆ। ਅਸੀਂ ਚਾਹੁੰਦੇ ਹਾਂ ਵੀ ਇਹ ਜਿਹੜੇ police ਨੇ ਇਹ ਕੰਮ ਕੀਤਾ ਹੈ ਨਾ, ਇਹ ਬਹੁਤ ਅੱਛਾ ਕੀਤਾ ਹੈ।
ਜੀ।
ਅਸੀਂ ਇਹ ਵੀ ਚਾਹੁੰਦੇ ਹਾਂ ਕਿ ਅਸੀਂ ਇਹਨਾਂ ਦਾ ਸਾਥ ਵੀ ਦਿੰਦੇ ਹਾਂ ਅਸੀਂ police ਦਾ, ਕੋਈ ਐਸੀ ਗੱਲ ਨਹੀਂ।
ਜੀ।
ਅਸੀਂ ਉਹਨਾਂ ਨੂੰ ਕਹਿੰਦੇ ਭਾਈ ਤੁਸੀਂ ਤਲਾਸ਼ੀ ਕਰੋ, ਔਰ ਅਸੀਂ ਕਹਿੰਦੇ ਵੀ ਜਿਹੜੇ ਵਧੀਆ ਬੰਦੇ ਉਹਨਾਂ ਦੇ ਘਰਾਂ 'ਚ ਨਾ ਵੜੋ, ਜਿਹੜੇ ਕਰਦੇ ਉਹਨਾਂ ਦੇ ਘਰੇ ਜੋ ਮਰਜ਼ੀ ਕਰੋ, ਅਸੀਂ ਤਿਆਰ ਆ ਤੁਹਾਡੇ ਨਾਲ, ਐਗਰੀ ਹਾਂ।
ਤੇ ਸਰ, ਇਹ ਵੀ ਪਤਾ ਚੱਲਿਆ ਵਾ, ਕਈ ਕੁਝ ਤੁਹਾਡੇ ਲੋਕ ਦੱਸਦੇ ਸੀ ਵੀ ਨਸ਼ਾ ਤਸਕਰਾਂ ਨੂੰ ਪਹਿਲਾਂ ਹੀ ਪਤਾ ਚੱਲ ਜਾਂਦਾ।
ਪਤਾ ਚੱਲ ਜਾਂਦਾ ਜੀ, ਉਹ ਖਬਰ ਮਿਲ ਜਾਂਦੀ ਉਹਨਾਂ ਨੂੰ, ਕਿਉਂਕਿ ਉਹਨਾਂ ਦੀ ਸੈਟਿੰਗਾਂ ਨੇ। ਠੀਕ ਹੈ ਜੀ, ਅਸੀਂ ਦੱਸਦੇ ਹਾਂ ਵੀ ਉਹ ਉਹਨਾਂ ਦੀਆਂ ਗੱਡੀਆਂ ਦੇ ਵਿੱਚ ਆ ਕੇ ਬਹਿ ਜਾਂਦੇ ਆ ਮੁਲਾਜ਼ਮ, ਘੰਟਾ ਘੰਟਾ ਬੈਠੇ ਰਹਿੰਦੇ ਆ, ਗੱਲਾਂ ਬਾਤਾਂ ਕਰਦੇ ਆ, ਕਰਕੇ ਉਸ ਤੋਂ ਬਾਅਦ ਚੁੱਪ ਆਰਾਮ ਨਾਲ ਨਿਕਲਦਾ।
ਤੇ ਕਿਤੇ ਨਾ ਕਿਤੇ ਫਿਰ ਲੱਗਦਾ ਨਹੀਂ ਵੀ ਇੱਦਾਂ ਦੀ ਚੈਕਿੰਗ ਦਾ ਕੀ ਫਾਇਦਾ, ਵੀ ਜੇ ਪਹਿਲਾਂ ਹੀ ਬੰਦਿਆਂ ਨੂੰ ਦੱਸ ਕੇ ਬਾਅਦ 'ਚੋਂ ਆਪਾਂ ਚੈਕਿੰਗ ਕਰਨਾ ਚਾਹੁੰਦੇ।
ਕੋਈ ਫਾਇਦਾ ਨਹੀਂ ਜੀ, ਕੋਈ ਹੁਣ ਦੇਖੋ, ਜਿਹੜੀ ਚੈਕਿੰਗ ਹੋਣੀ ਚਾਹੀਦੀ ਸੀ, ਜਿਹੜੀ ਕਿ ਰਾਤ ਦੇ ਟਾਈਮ ਹੋਣੀ ਚਾਹੀਦੀ ਸੀ, ਸੁੱਤੇ ਤਾਂ 2, 2:30, 3 ਦੇ ਵਿੱਚ। ਇਹ ਆਏ ਉਸ ਟਾਈਮ ਆ ਜਿਸ ਟਾਈਮ ਬੰਦੇ ਉੱਠ ਕੇ ਨਿਕਲ ਜਾਂਦੇ ਆ ਉਹ ਆਪਣੇ। ਹੁਣ ਤੁਸੀਂ ਦੇਖੋ ਵੀ ਚਿੱਟੇ ਵਾਲੇ ਜਿਹੜੇ ਆਉਂਦੇ ਆ, ਉਹ ਇਸ ਤਰ੍ਹਾਂ ਆਉਂਦੇ ਜਿੱਦਾਂ ਕਿਸੇ ਦੇ ਰਿਸ਼ਤੇਦਾਰ ਦੇ ਘਰੇ ਨਹੀਂ ਜਾਂਦੇ, ਇੱਥੋਂ ਗੇਟ ਤੋਂ ਇੱਦਾਂ ਵੜਦੇ ਆ, ਉਹ ਗਏ ਅਗਲੇ।
ਜੀ ਜੀ। ਕਈ ਵਾਰ ਤਾਂ ਕਹਿੰਦੇ ਉਰੇ ਦੀ ਵੀਡੀਓ ਬੜੀਆਂ ਵਾਇਰਲ ਹੋਈਆਂ, ਲੋਕ ਕੋਠੇ 'ਤੇ ਖੜ੍ਹ ਕੇ ਉਹ ਚਿੱਟਾ ਵੇਚਦੇ ਨੇ।
ਵਾਇਰਲ ਹੋਈਆਂ ਜੀ, ਹੋਈਆਂ ਹੋਈਆਂ ਜੀ, ਹੋਈਆਂ ਜੀ, ਹੋਈਆਂ, ਵਾਇਰਲ ਹੋਈਆਂ ਨੇ, ਵੀਡੀਓ ਵਾਇਰਲ ਹੋਈਆਂ ਨੇ। ਉਹਦੇ 'ਚ ਵੀ ਸਾਡਾ ਨਾਮ ਆਇਆ, ਮੇਰੇ ਬੇਟੇ ਦਾ ਨਾਮ ਆ ਗਿਆ। ਚਿੱਟੇ ਵਾਲੇ ਹੀ ਬਦਨਾਮ ਕਰ ਦਿੰਦੇ ਅੱਗਿਓਂ ਵੀ ਇਹਨਾਂ ਨੇ ਵੀਡੀਓ ਬਣਾਈ ਆ। ਫਿਰ ਮੈਨੂੰ ਧਮਕੀ ਆਈ ਸੀ ਵੀ ਗੋਲੀ ਮਾਰਾਂਗੇ ਤੈਨੂੰ, ਤੈਨੂੰ ਗੋਲੀ ਮਾਰਾਂਗੇ, ਜਿੱਥੇ ਕਿ ਮੈਂ ਕਮਿਸ਼ਨਰ ਸਾਹਿਬ ਨੂੰ ਮਿਲਿਆ ਵੀ, ਮੈਂ ਕਮਿਸ਼ਨਰ ਸਾਹਿਬ ਨੂੰ ਫਿਰ ਮੈਂ ਐਪਲੀਕੇਸ਼ਨ ਵੀ ਲਾਈ, ਉਹਦੀ ਕਾਰਵਾਈ ਵੀ ਹੋਈ। ਠੀਕ ਹੈ ਜੀ, ਉਹਦੇ ਵਿੱਚ ਕਿਉਂਕਿ ਜੇ ਉਹ ਕਹਿੰਦੇ ਮੈਂ ਸਾਨੂੰ ਸਾਡਾ ਬਿਜ਼ਨਸ ਛੇੜਦਾ ਹੈ, ਅਸੀਂ ਛੇੜਦੇ ਨਹੀਂ ਆ। ਤੁਸੀਂ ਭਾਈ ਕਰਨਾ ਤਾਂ ਕਿਤੇ ਬਾਹਰ ਜਾ ਕਰੋ, ਮੁਹੱਲੇ ਨੂੰ ਬਦਨਾਮ ਨਾ ਕਰੋ।
ਠੀਕ।
ਅਸੀਂ ਇਸ ਚੀਜ਼ ਤੋਂ ਸਾਡਾ ਹੈਗਾ।